ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਹੈਗੇ ਆ ਜੀ ਪੰਜ, ਜਿਹਦੇ 'ਚ ਚਾਰ ਵਹਿੜਾਂ ਨੇ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ, ਇੱਕ ਸੂਈ ਸਵਾਈ, ਦੋ ਗੱਭਣ ਆ ਤੇ ਇੱਕ ਬਾਈ ਕੋਲ ਜਰਮਨ ਸ਼ੈਫਰ ਡੌਗ ਆ ਫੀਮੇਲ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਵੀਰੇ। ਨਗ ਕਿੰਨੇ ਆ ਬਾਈ ਆਪਣੇ ਕੋਲ ਟੋਟਲ ਜੀ?
ਆ ਚਾਰ ਵਹਿੜਾਂ ਵੀਰੇ, ਇੱਕ ਤਾਂ ਸੂਈ ਸਵਾਈ ਆ।
ਠੀਕ ਆ ਜੀ।
ਤੇ ਇੱਕ ਤੋਕੜ ਗੱਭ ਵਹਿੜ, ਇੱਕ ਤਿਆਰ ਗੱਭਣ, ਇੱਕ ਵਹਿੜ ਹੁਣ ਬਸ ਸੂੰਦੀ ਆ, ਬੱਟ ਜਾ ਕਰੀ ਜਾਂਦੀ ਆ।
ਤਿਆਰੀਆਂ ਜੀ ਆ, ਹੋਰ ਘੰਟੇ ਨੂੰ ਸੂਪੂਗੀ ਹਨਾ।
ਤਿਆਰੀਆਂ 'ਚ ਹੀ ਆ, ਹੋਰ ਅੱਧੇ ਘੰਟੇ ਨੂੰ ਸੂਪੂਗੀ।
ਠੀਕ ਆ, ਤੇ ਕਿੱਧਰੋਂ ਸ਼ੁਰੂ ਕਰਕੇ ਆਪਾਂ?
ਜਿਹੜੇ ਤੋਂ ਮਰਜ਼ੀ ਕਰ ਲਓ, ਇੱਥੇ ਕਰ ਲਓ ਸੱਜੇ ਤੋਂ।
ਸੂਈ ਸਵਾਈ ਤੋਂ ਸ਼ੁਰੂ ਕਰ ਬਈ। ਸੂਆ ਕਿੰਨਵਾਂ ਜੀ ਇਹਦਾ?
ਇਹ ਓਰੀਜਨਲ ਦੂਜਾ ਸੂਆ ਵੀਰ ਸੂਈ ਆ।
ਰੀਜਨਲ ਦੂਜਾ ਸੂਆ ਸੂਈ ਆ।
ਹਾਂ ਜੇ ਦੰਦ ਕੰਨਾਂ ਵਾਲਾ ਖੜਾ ਵੱਛੀ ਦਾ।
ਠੀਕ ਆ ਜੀ।
ਹਾਂਜੀ, ਮਗਰ ਵੱਛੀ ਆ ਗਈ ਵੀਰ ਇਹ ਸਿਰ ਤੇ।
ਬੱਚਾ ਕੀ ਦਿੱਤਾ ਜੀ? ਬੱਚੀ ਬਹੁਤ ਟੌਪ ਦੀ ਹੈ ਨਾ।
ਹਾਂਜੀ, ਇਹ ਸੂਈ ਆ ਵੀਰੇ ਰਾਤ
ਕਦੋਂ ਸੂਈ ਹੈ ਇਹ? ਬੱਚਾ ਜੇਰ ਕੰਪਲੀਟ ਆ ਜੀ।
ਜੀਰਾ ਪਈ ਆ ਮਗਰ।
ਕਿੰਨਾ ਕੁ ਕੱਢਿਆ ਤੜਕੇ ਬੋਲਾ ਇਹਦਾ?
ਬਈ ਤਿੰਨ ਕੁ ਥ- ਥੱਲੇ ਚੰਗਾ ਕੇ ਨਾ ਤਿੰਨ ਕੁ ਲੀਟਰ ਚੋਇਆ, ਕਿਉਂਕਿ ਬਾਹਲਾ ਨਹੀਂ ਚੋਇਆ ਵੀਡੀਓ ਪਾਉਣੀ ਕਰਕੇ, ਐ ਨਾ ਟਾਈਮ ਵੀ ਸੁਬਾਹ ਦਾ ਹੀ ਆ।
ਤਿੰਨ ਕੁ ਲੀਟਰ। ਠੀਕ ਆ। ਹੂੰ, ਮਾਰਨਿੰਗ ਦਾ ਟਾਈਮ ਹੀ ਆ।
ਤੇ ਪਹਿਲੇ ਸੂਏ ਚਵਾਤਾ ਯਾਰ ਵਹਿੜ ਨੇ ਸੋਲਾਂ ਕੁ ਲੀਟਰ, ਅੱਠ ਕਿਲੋ ਦੱਸਿਆ ਮਾਲਕਾਂ ਨੇ ਵੀ ਚੋਇਆ ਸੀ।
ਠੀਕ ਆ। ਬੱਚਾ ਬਾਹਲਾ ਚੰਗਾ ਦੇਤਾ ਹੈ ਨਾ, ਮਗਰ ਫਾਇਦਾ ਹੋ ਜਾਣਾ ਜਿਹੜਾ ਵੀਰ ਲੈ ਕੇ ਜਾਊਗਾ ਜੇ।
ਹਾਂ, ਖਾਣ ਦੇਖ ਵਹਿੜ ਨੂੰ ਕਿੰਨਾ ਚੰਗਾ ਲੱਗਿਆ ਬੱਚੀ।
ਹੂੰ, ਪੂਰਾ ਟੌਪ ਦਾ ਥਣ। ਕਿੰਨਾ ਕੁ ਪਾਜੂ ਦੁੱਧ ਜੀ?
ਬਈ ਆਪਾਂ ਸੋਲਾਂ ਕੁ ਲੀਟਰ ਕਹਿ ਕੇ ਦੇਵਾਂਗੇ, ਸੋਲਾਂ ਹੀ ਗਾਂ ਦੱਸੀ ਆ ਵੀ ਪਹਿਲੇ ਸੂਏ ਪਲੂਣ ਨੇ ਦਿੱਤਾ, ਬਾਕੀ ਇਹ ਦੁੱਧ ਦਾ ਵੀਰ ਸੇਵਾ ਦਾ।
ਠੀਕ ਆ। ਦੁੱਧ ਸੇਵਾ ਦਾ ਹੁੰਦਾ ਜੀ।
ਹਾਂ,
ਠੀਕ ਆ, ਤੋਰ ਕੇ ਦਿਖਾ ਦੇ ਵੀਰੇ ਇਹਨੂੰ। ਸੂਆ ਪਹਿਲਾ ਜੀ, ਰਾਤ ਸੂਈ ਆ, ਜੇਰ ਕੰਪਲੀਟ ਪੈ ਗਈ ਆ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ। ਮਾਰਨਿੰਗ ਦੀ ਚਵਾਈ ਚ ਬਾਈ ਦੱਸਦਾ ਕਿ ਸਾਢੇ ਕੁ ਤਿੰਨ ਕਿਲੋ ਆਪਾਂ ਬੌਲੀ ਇਹਦੀ ਕੱਢ ਲਈ ਆ ਵੀਰੇ, ਕਿਉਂਕਿ ਮਾਰਨਿੰਗ ਦੇ ਟਾਈਮ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਸੋਹਣਾ ਫਿਟਨੈਸ ਵਾਲਾ ਹਵਾਨਾ, ਚੰਗੀ ਸੰਭੀ ਪਲੀ ਆ। ਜੇ ਹਾਈਟ ਦੀ ਗੱਲ ਕਰਕੇ ਤਾਂ ਨਾਰਮਲ ਆ, ਪਰ ਪ੍ਰਿੰਟ ਬਾਹਲਾ ਸੋਹਣਾ ਗਾ ਆਪਦਾ ਵੀ ਤੇ ਉਦੂ ਸੋਹਣਾ ਇਹ ਬੱਚੇ ਦਾ ਵੀ।
ਖਾਣ ਦਿਖਾ ਦੇ ਬਹਿ ਕੇ ਕੋਈ
ਥਣ ਚੈੱਕ ਕਰ ਲਓ, ਐਨ ਕੱਲਾ ਕੱਲਾ ਨਿਖੜਮਾ ਬੱਚੇ ਵੱਲ ਨੂੰ ਜਾਊਗੀ।
ਬਸ ਪੁੱਤ।
ਬੱਚੇ ਦਾ ਕਰਦੀ ਆ ਥੋੜਾ ਜਿਹਾ, ਕਰਦਾ ਹੀ ਹੁੰਦਾ ਤਾਜ਼ਾ ਸੂਇਆ ਪਸ਼ੂ, ਪਰ ਤੋਰਾ ਵੇਖੋ ਭਲਵਾਨਾਂ ਵਾਲਾ ਤੋਰਾ, ਐਨ ਫਿੱਟ ਫਿੱਟ ਆਰਡਰ ਆ ਵੀਰੇ। ਬਾਈ ਕਹਿੰਦਾ ਬਾਹਲਾ ਨਹੀਂ, ਆਪਾਂ ਸੋਲਾਂ ਕੁ ਕਿਲੋ ਮੰਨ ਕੇ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈ ਲਿਓ ਵੀਰੇ। ਬਾਈ ਆਪਾਂ ਕਿੰਨਾ ਚੋ ਸਕਦੇ ਆ ਜੀ ਇਹਦਾ। ਵਹਿੜ ਚੰਗੀ ਆ, ਵਹਿੜ ਵਾਲੇ ਪੱਖ ਤੋਂ ਕੋਈ ਕੱਚ ਨਹੀਂਗਾ। ਗੁਲਾਬੀ ਥਣ, ਮੋਟਾ ਮੁੱਠੀ ਵਾਲਾ ਵੀਰੇ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਤੇ ਸੋਹਣਾ ਪ੍ਰਿੰਟ ਆ।
ਡਿਮਾਂਡ ਕਰਨੀ ਬਈ ਆਪਾਂ ਉਹ ਜਿਹੜੇ ਲੈਣੇ ਆ।
ਸੱਠ ਚੋਂ ਕਰਾਂਗੇ ਵੀਰੇ ਮਾਨਤਾਨ।
ਹੋ ਜੂ ਮਾੜਾ ਮੋਟਾ?
ਹਾਂ, ਮਾਨਤਾਨ ਕਰਾਂਗੇ, ਐ ਨਹੀਂ ਗੱਲ ਹੈਗੀ।
ਠੀਕ ਆ ਜੀ, ਸੱਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਚੰਗੀ ਆ ਵੈੜ, ਬਾਕੀ ਬੱਚਾ ਬਾਹਲਾ ਚੰਗਾ ਮਗਰ। ਜਿਹੜੀ ਦੋ ਨੰਬਰ ਆ ਗਈ ਵੀਰੇ, ਸਿੰਗਾਂ ਵਾਲੀ ਵੈੜ, ਸੂਆ ਕਿੰਨਵਾਂ ਜੀ ਇਹਦਾ?
ਸਿੰਘਾਂ ਦਾ ਤਾਂ ਵੀਰੇ ਨਾ ਹੀ ਆ ਵੱਛੀ ਦਾ, ਮਾੜੇ ਮਾੜੇ ਚੋਬੇ ਹੀ ਫੁੱਟੇ ਆ, ਇਹ ਹਜੇ ਬਣਾ ਤੇ ਤਾਂ ਜੇ ਇੰਚ ਇੰਚ ਹੀ ਹੋਰ ਉੱਡ ਜਾਣੇ।
ਹੂੰ ਬਾਕੀ ਫਾਇਦਾ ਪਸ਼ੂ ਬਿਮਾਰ ਬਮੂਰ ਨਹੀਂ ਹੁੰਦਾਗਾ।
ਹਾਂ, ਇਹ ਉਸੇ ਗਾਂ ਦੀ ਵੱਛੀ ਆ ਇਹ ਜਿਹੜੀ ਆਪਾਂ ਪਿੱਛੇ ਜੇ ਵੀਡੀਓ ਪਾਈ ਸੀ।
ਕਿਹੜੀ? ਅੱਛਾ, ਉਹਨਾਂ ਤੋਂ ਹੀ ਲੈ ਜਾਂਦੀ।
ਹਾਂ, ਉਹਨਾਂ ਤੋਂ ਹੀ ਲਿਆਂਦੇ ਬਾਈ, ਆਪਣਾ ਮਾਲ ਹੀ ਜਾਂਦਾ।
ਠੀਕ ਆ।
ਮਾਂ ਬਾਈ ਛੱਬੀ ਸਤਾਈ ਲੀਟਰ ਤੇ ਇਹਦੀ ਚੱਲੀ ਜਾਂਦੀ ਉਹ ਸਿੰਘਾਂ ਵਾਲੀ।
ਆ ਸੂਆ ਕਿੰਨਵਾਂ ਇਹਦਾ?
ਇਹਦਾ ਪਲੂਣ ਬੱਚੀ ਆ ਵੀਰੇ, ਹਜੇ ਦੋ ਦੰਦ ਆ, ਚੈੱਕ ਕਰਾ ਦਿੰਨੇ ਆਪਾਂ।
ਪਹਿਲਣ ਦੰਦੋਂ ਚ ਅੱਛਾ, ਦੋਂਦੀ ਆ ਹਜੇ, ਬੱਚਾ ਹੀ ਆ।
ਬੱਚਾ ਵੀਰੇ ਹਜੇ ਇਹਦੇ ਦਸ ਦਿਨ ਤੋਂ ਉਦਾਂ ਹੀ ਪਏ ਆ ਬੱਚੀ ਦੇ।
ਠੀਕ ਆ, ਲਓ ਜੀ ਚੈੱਕ ਕਰੋ, ਇੱਕ ਮਿੰਟ, ਲਓ ਜੀ ਲਓ, ਠੀਕ ਆ, ਠੀਕ ਆ ਵੀਰੇ।
ਲੈ ਦੱਸ ਕੇ ਲੈ ਰੇ ਰੀਜਨਲ ਦੋ ਦੰਦ ਆ ਬਾਈ ਬੱਚੀ। ਠੰਡੀ ਇੰਨੀ ਆ ਕਰਮ ਵਾਲੀ, ਪਿਲਾਂ ਬੰਨਣ ਦੀ ਲੋੜ ਨਹੀਂ, ਪਤੀ ਪੁੱਠੇ ਪਾਸੇ ਬਹਿ ਗਈਆਂ ਇਹ ਬਈ ਯਾਰ।
ਹੂੰ ਆ ਸਿਫਤ ਆ ਇਹਦੀ ਹੈ।
ਬਲੱਡ ਲੈਣੀ ਬਾਹਲੀ ਚੰਗੀ, ਰਵਾ ਹੀ ਬੜਾ ਚੰਗਾ ਇਹਨਾਂ ਦਾ।
ਹੂੰ ਤਾਂ ਹੀ ਆ, ਨਹੀਂ ਤਾਂ ਥੋੜੀ ਜਿਹੀ ਨਾ ਔਲ ਕਰਦੀਆਂ ਹੁੰਦੀਆਂ।
ਬਾਕੀ ਦਿੰਦੀ ਵੀ ਕਰਮ ਵਾਲੀ ਬੱਚੀਆਂ ਸੀ। ਲੈ ਹਜੇ ਬਾਈ ਡੇਟ ਦੇ ਹਿਸਾਬ ਨਾਲ ਤੇ ਅੱਠ ਦਸ ਦਿਨ ਉਦਾਂ ਪਏ ਆ ਨੌ ਮਹੀਨੇ ਪੂਰੇ ਹੋਣ ਚ।
ਥਣ ਬਾਹਲਾ ਟੌਪ ਦਾ ਲੱਗਿਆ ਹਨਾ। ਹੂੰ ਠੀਕ ਆ ਵੀਰੇ,
ਹਾਂ, ਵੱਛੀ ਬਾਹਲਾ ਜਿਹੜਾ ਵੀਹ ਬਾਈ ਕਿਲੋ ਪਲੂਣ ਨੇ ਦੁੱਧ ਚਵਾਉਣਾ ਵੱਛੀ ਨੇ, ਆਰਾਮ ਨਾਲ ਚਵਾਊਗੀ।
ਖੁੱਲਾ। ਠੀਕ ਆ ਵੀਰੇ, ਚੰਗੀ ਆ ਹਨਾ, ਚਮਕ ਦਮਕ ਵਾਲੀ।
ਹਾਂ, ਬਾਕੀ ਯਾਰ ਵੀਰੇ ਗੱਲ ਸੁਣ ਲਾ, ਜੇ ਹੱਥ ਫੇਰ ਲਿਆ ਐਂ ਤੁਰਨਾ ਤੁਰਨ ਨਹੀਂ, ਹੱਕ ਹੱਕੇ ਤੋਂ ਨਹੀਂ ਹਿਲਦੀ।
ਹੂੰ
ਲੈ ਬਾਹਲੀ ਠੰਡੀ ਆ ਯਾਰ।
ਹੱਕੇ ਤੋਂ ਨਹੀਂ ਹਿਲਦੀ, ਸਹੀ, ਚੰਗੀ ਚੀਜ਼।
ਸਿੰਘਾਂ ਦਾ ਵੀਰੇ ਨਾ ਹੀ ਆ, ਸ਼ਹਿਰ ਵੀ ਨਹੀਂ ਹਿਲਾਉਂਦੀ, ਪਰ ਜਵਾਕ ਭੋਰਾ ਖੋਲੀ ਵੀਰੇ ਇਹਨੂੰ।
ਹੂੰ ਠੀਕ ਆ, ਠੀਕ ਹੈ ਵੀਰੇ, ਚੰਗੀ ਆ, ਚਮਕ ਦਮਕ ਵਾਲੀ ਵੀਰੇ, ਸੰਭੀ ਪਲੀ ਆ ਜੀ।
ਆ ਜਾ ਪੁੱਤ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਤੇ ਭੂਰਾ ਵੀ ਨਹੀਂ, ਐਨ ਗੈਪ ਤੇ ਲੱਗਿਆ ਵਾ। ਬਾਹਲਾ ਸੋਹਣਾ ਆਰਡਰ ਆ, ਫਿੱਟ ਫਿੱਟ ਹਵਾਨਾ। ਇੱਕ ਵਾਰੀ ਫੇਰ ਚੈੱਕ ਕਰ ਲਓ ਨੇੜੇ ਤੋਂ। ਸਿੰਗ ਜ਼ਰੂਰ ਆ, ਮਾੜੀ ਮਾੜੀ ਸਿੰਗੀ ਜੀ ਆ ਵੀਰੇ, ਕੋਈ ਏਡੀ ਨੀ।
ਬਲਾੜਾ ਇੰਨੀ ਠੰਡੀ ਆ ਬੱਚੀ, ਪੰਦੀ ਇੱਥੇ ਹੀ ਬਹਿ ਜਾ।
ਕਿੰਨਾ ਪਿਆ ਜੂ ਪਹਿਲੇ ਸੂਏ?
ਮੈਂ ਤਾਂ ਕਹਿੰਦਾ ਬਾਈ ਬਾਈ ਤੇਈ ਲੀਟਰ ਆਰਾਮ ਨਾਲ ਚਵਾਊ।
ਠੀਕ ਆ,
ਠੰਡੀ ਇੰਨੀ ਆ ਬੱਚੀ, ਲੈ ਹੀ ਬਹਿ ਜਾ ਭਾਵੇਂ, ਬਾਹਲੀ ਮਿੱਠੀ ਬੱਚੀ ਹਜੇ।
ਠੀਕ ਆ, ਬਾਕੀ ਸੇਵਾ ਸੰਭਾਲਦਾ ਹਜੇ ਹੈ ਵੀ ਹਨਾ ਬਾਈ, ਬੱਚਾ ਹੀ ਆ ਤੇ ਹਾਈਟ ਵੀ ਹੋਰ ਕਰੂਗਾ, ਵਜਨ ਵੀ ਵਧਾਊਗਾ।
ਬੱਚਾ ਵੀਰੇ ਯਾਰ ਦੋ ਦੰਦ ਆ ਹਜੇ
ਅੱਜ ਤੁਸੀਂ ਉਹ ਹਿਸਾਬ ਨਾਲ ਜੱਜਮੈਂਟ ਲਾ ਲਿਓ ਬਈ, ਜੇ ਮੰਨ ਲਾ ਜੋ ਦੰਦਾਂ 'ਚ ਇਹਨੇ ਪੂਰਾ ਹੋਣਾ, ਉਦੋਂ ਨੂੰ ਵੱਡੀ ਗਾਂ ਬਣਨੀ ਆ ਪੂਰੀ। ਇਹਦੀ ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ।
ਵੀਰੇ, ਮੁੱਲ ਕਰਾਉਣਾ ਤਾਂ ਸੱਤਰ ਆ, ਪੈਂਹਠ ਦੀ ਹਾਂ ਨਾ ਹੋਊਗੀ।
ਹੂੰ ਜੋੜਾ ਲੈ ਜੇ ਸੱਜਣ ਕੋਈ।
ਕੋਈ ਲੈ ਜੇ, ਉੱਚੋ ਮਾਨਤਨ ਥੋੜਾ ਵੱਧ ਕਰ ਦਾਂਗੇ, ਜੋੜਾ ਲੈ ਜੂਗਾ ਤਾਂ।
ਠੀਕ ਆ ਵੀਰੇ। ਨਾਗ ਨੰਬਰ ਆ ਗਿਆ ਆਪਣਾ ਤਿੰਨ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਵਾਸਤੇ ਵੀਰ ਸਾਢੇ ਚਾਰ ਮਹੀਨੇ ਦੀ ਗੱਭਣ ਆ ਇਹ, ਤੋਕੜ ਗੱਭ ਵੈੜ ਆ।
ਚੈੱਕ ਪਾਸ।
ਚੈੱਕ ਪਾਸ ਆਪਣੀ ਕਰਾਈ ਆ, ਕੋਈ ਵੀ ਭੈਣ ਭਰਾ ਲੈਂਦਾ ਆਪਣੀ ਚੈੱਕ ਕਰਾ ਕੇ ਆਪਣੇ ਘਰੋਂ ਲਿਜਾ ਸਕਦਾ।
ਹੂੰ ਦੁੱਧ
ਦੁੱਧ ਬਾਈ ਛੇ ਕਿਲੋ ਠੰਡਾ ਕਰਕੇ।
ਛੇ ਕਿਲੋ।
ਆਈ ਵੀਰੇ ਰਾਤ ਹੀ ਆ, ਦੋ ਦਿਨ ਵੈੜ ਨੂੰ ਥੋੜਾ ਹੱਥ ਪਾਉਣ ਲੱਗ ਤੂੜੀ ਤੋਂ ਆਈ ਆ, ਮਸਾਂ ਡਿੱਗੀ ਹਰਿਆ ਦੇ ਵਿਚਾਰੇ।
ਹੂੰ ਦੁੱਧ ਤਾਂ ਫਿਰ ਵੱਧ ਜੂਗੀ।
ਦੁੱਧ ਬਈ ਇਹ ਬਾਹਲਾ ਨਹੀਂ, ਜਾਤ ਵਾਲੀ ਵੱਛੀ ਹੈ, ਦੂਜਾ ਸੂਆ ਹੀ ਹੈ, ਦੁੱਧ ਅੱਠ ਦਸ ਕਿਲੋ ਆਰਾਮ ਨਾਲ ਚਵਾ ਦੂਗੀ।
ਹੂੰ, ਸਾਢੇ ਚਾਰ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਚੈੱਕ ਪਾਸ ਹੈ ਵੀਰੇ, ਕੋਈ ਵੀ ਭੈਣ ਭਰਾ ਲੈਂਦਾ ਆਪਦਾ ਡਾਕਟਰ ਨਾਲ ਹੀ ਲਈ ਜਾਵੇ।
ਠੀਕ ਆ। ਹੂੰ ਹੂੰ
ਡਾਕਟਰ ਐਂ ਵੀ ਨਹੀਂ ਕਹਿ ਸਕਦਾ ਵੀ ਢਾਈਆਂ ਦੀ ਹੋਊਗੀ, ਜਿਹੜੀ ਤਰੀਕ ਦੇ ਦਾਂਗੇ ਆਪਾਂ, ਠੀਕ ਹੈ ਨਾ, ਉਹ ਤਰੀਕ ਦੇ ਗਾਂ ਸੂਊਗੀ।
ਹੂੰ ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਚੰਗੀ ਆ, ਜਾਤ ਵਾਲੀ ਆ। ਦੁੱਧ ਘੱਟ ਤਾਂ ਕਿਉਂਕਿ ਘੱਟ ਸੇਵਾ ਵਾਲੇ ਘਰੋਂ ਆਈ ਆ, ਛੇ ਕਿਲੋ ਦੁੱਧ।
ਬਾਈ ਯਾਰ ਗੱਲ ਸੁਣ, ਦੋ ਦੋ ਕੁ ਦਿਨ ਹੱਥ ਪਾ ਲਿਆ ਵੈੜ ਨੂੰ, ਕਿਉਂਕਿ ਰਾਤ ਹੀ ਆਈ, ਆਪਾਂ ਚੱਲ ਲਾਲਚ ਬਣ ਗਿਆ ਵੀ ਚੱਲ ਵੀਡੀਓ ਨਾਲ ਹੀ ਪਾ ਦਈਏ।
ਹੂੰ ਹੂੰ ਚਲੋ ਆਪਣਾ ਤਾਂ ਕੰਮ ਆ ਨਾ, ਆਪਾਂ ਰੱਖ ਨਹੀਂ ਨਾ ਸਕਦੇ ਸਾਰੀਆਂ।
ਅਸਲ 'ਚ ਦੋ ਦਿਨ ਵੈੜ ਸਾਂਭਣ ਵਾਲੀ ਹੈ।
ਬਾਕੀ ਸੋਹਣਾ ਮੁੱਠੀ ਵਾਲਾ ਥਣ।
ਬਾਕੀ ਫੁੱਲ ਵੱਡੀ ਵੈੜ ਆ, ਕੋਈ ਛੋਟੀ ਨਾ ਸਮਝ ਕੇ ਆਵੇ।
ਹੂੰ, ਚੰਗੀ ਆ।
ਬਾਕੀ ਥਾਂ ਲੇਵੇ ਦੀ ਇੰਨੀ ਸਫਾਈ ਹੈ ਨਾ ਵੈੜ ਦੀ।
ਹੂੰ, ਚੈੱਕ ਕਰੋ ਥਣ ਟੌਪ ਦਾ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਵੀਰੇ, ਚੰਗੀ ਆ ਵੈੜ।
ਫੜ ਜਾ ਪੁੱਤ।
ਇਹਦਾ ਛੋਟਾ ਜਿਹਾ ਭਾਅ ਜਾਇਜ਼। ਇੱਕ ਹੋਰ ਥਣਾ ਥੁਣਾ ਤਾਂ ਗਾਰੰਟੀ ਆ ਨਾ ਜਮਾ?
ਥਣਾਂ ਦੀ ਗਾਰੰਟੀ ਵੀਰੇ, ਪੂਛ ਦੱਸ ਦੇ ਬਈ ਫੁੱਲ ਟੁੱਟਿਆ ਵਾ ਗਾਂ ਦਾ। ਕੋਈ ਕਈ ਇਹ ਪਹਿਲਾਂ ਤੋਂ ਹੀ ਆ, ਮੱਝ ਨੇ ਪੈਰ ਧਰਤਾ ਸੀ, ਮਾੜੇ ਜਿਹਾ ਵਾਲ ਹੈਗੇ ਆ।
ਪਹਿਲਾਂ ਤੋਂ ਹੀ ਆਇਆ ਤਾਂ। ਹੂੰ, ਹੁਣ ਤਾਂ ਕੋਈ ਦਿੱਕਤ ਨਹੀਂ।
ਨਹੀਂ ਨਹੀਂ, ਹੁਣ ਤਾਂ ਆਰਾਮ ਨਾਲ ਆ, ਵਾਲ ਵੀ ਹੈਗੇ ਐ ਤਾਂ ਕੱਲਾ ਫੁੱਲ ਜਿਹਾ ਟੁੱਟ ਗਿਆ ਯਾਰ, ਮੱਝ ਨੇ ਪੈਰ ਧਰਤਾ ਸੀ।
ਹੂੰ, ਬਾਲ ਆਏ ਵੇ ਹੁਣ ਤਾਂ। ਉਹ ਮੱਝ ਨੇ ਪੈਰ ਧਰਤਾ।
ਹੂੰ ਵਧੀਆ, ਜੇ ਚੋਣ ਵੇਲੇ ਨਿਆਣੇ ਚ ਬੰਨਣੀ ਪੈਂਦੀ ਐ, ਐ ਨਹੀਂ ਚਰਚ ਮਾਰੂਗੀ।
ਜੀ ਮਾਰਦੀ ਨੇ। ਠੀਕ ਆ, ਜਾਇਜ਼ ਡਿਮਾਂਡ ਇਹਦੀ।
ਜੇ ਪੂਛ ਸਹੀ ਹੁੰਦੀ ਬਾਈ ਪੰਤਾਲੀ ਤੋਂ ਸੌ ਨਹੀਂ ਘਟਦੀ ਸੀ।
ਹੂੰ, ਸਹੀ ਗੱਲ।
ਹੁਣ ਕਈ ਭੈਣ ਭਰਾ ਕਹਿਣਗੇ ਯਾਰ ਬਾਈ ਪੂਛ ਲੰਡੀ ਆ, ਪਹਿਲਾਂ ਹੀ ਦਸ ਹਜ਼ਾਰ ਘਟਾ ਦੇਣੇ, ਪੈਂਤੀ ਦੀ ਵੈੜ ਦਊਂਗਾ।
ਹੂੰ, ਸਹੀ ਗੱਲ, ਤਾਂ ਹੀ ਪੈਂਤੀ ਦੀ ਮਿਲਣੇ।
ਹਾਂ, ਪੰਤਾਲੀ ਚ ਸੌ ਨਹੀਂ ਘਟਦੀ ਸੀ, ਅੱਜ ਪੈਂਤੀ ਦੀ ਵੈੜ ਦਊਂਗਾ ਵੀਰੇ, ਮੁੱਲ ਜਾਇਜ਼ ਆ।
ਪੂਛ ਕਾਰਨ ਹੀ ਆ, ਪੂਛ ਨੇ ਕਿਹੜਾ ਬਈ ਦੁੱਧ ਦੇਣਾ।
ਯਾਰ ਬਾਈ ਵਧੀਆ ਕਹਿੰਦਾ ਮੈਂ ਤਾਂ, ਕੱਲ ਤੋਂ ਮੈਂ ਭੁਲੇਖੇ ਨਾ ਆਇਆ ਕਰਾਂ ਵੀ ਪੂਛ ਨਿਆਣੇ ਚ ਵੀ ਦਵਾਂ ਇਹਨੂੰ, ਫੇਰ ਪਤਾ ਲੱਗੇ ਤਾਂ ਹੈ ਹੀ ਨਹੀਂ।
ਹੂੰ, ਠੀਕ ਠੀਕ ਆ, ਠੀਕ ਆ ਜੀ। ਤੇ ਨਾਗ ਨੰਬਰ ਆ ਗਿਆ ਚਾਰ ਡਾਲਿਆਂ ਤੇ ਜਿਹੜੀ ਹਨਾ, ਇਹ ਮੇਰੇ ਹਿਸਾਬ ਨਾਲ ਘੰਟੇ ਖੰਡ ਚ ਸੂਪ ਹਨਾ, ਸੂਈ ਵੀ ਮੰਨ ਕੇ ਹੀ ਆਵੇ ਬੰਦਾ।
ਬਸ ਵੱਟ ਕਰੀ ਨੀ ਵੀਰੇ ਹੋਰ। ਹਾਂ ਬਸ ਬੱਚਾ ਬੱਚਾ ਬੱਚੀ ਭੈਣ ਭਰਾ ਕੋਈ ਫੋਨ ਲਾ ਕੇ ਪੁੱਛ ਲੈ ਹਨਾ, ਉਹ ਕਰਮਾਂ ਦਾ ਹਨਾ।
ਠੀਕ ਆ, ਹਾਂ ਉਹ ਫੋਨ ਲਾ ਕੇ। ਕਿੰਨਵਾਂ ਕਿੰਨਵਾਂ ਸੂਆ?
ਇਹ ਵੀਰੇ ਰੀਜਨਲ ਦੂਜਾ ਸੂਆ ਵੱਛੀ ਹੁੰਦੀ ਆ।
ਨਿੱਗਰ ਵਾਲੀ ਆ ਹਨਾ,
ਇਹ ਤਾਂ ਬਈ ਕੱਲ ਹੀ ਆਈ ਸੀ ਵੈੜ ਨੇ, ਥੋੜਾ ਘਰ ਦਾ ਬਾਹਲਾ ਕੀਤਾ, ਉਹਨਾਂ ਦੀ ਘਰ ਦੀ ਵੱਛੀ ਸੀਗੀ, ਫਾਰਮ ਚੋਂ ਹੀ ਲਈ ਆ ਵੈੜ।
ਉਪਰਾ ਕਰ ਗਏ, ਉਪਰਾ ਕਰ ਗਈ ਹਨਾ।
ਹਾਂ ਥੋੜਾ ਉੱਪਰਾ ਕਰਕੇ ਕਰ ਗਈ
ਥਣ ਥੁਣ ਬਾਹਲਾ ਟੌਪ ਦਾ ਲੱਗਿਆ ਵਾ, ਚੈੱਕ ਕਰ ਲਓ ਮੁੱਠੀ ਵਾਲਾ,
ਬਾਈ। ਪੱਚੀ ਛੱਬੀ ਲੀਟਰ ਪਲੂਣ ਦਾ ਤੇ ਚਵਾਇਆ ਨੇ, ਅਠਾਈ ਲੀਟਰ ਦੀ ਗਾਰੰਟੀ ਨੇ ਭੇਜੀ ਉਹਨਾਂ ਨੇ।
ਮੱਝਾਂ ਵਰਗਾ ਦਿੱਤਾ ਉਹ। ਠੀਕ ਆ, ਠੀਕ ਆ, ਤੋਰ ਕੇ ਦਿਖਾ ਦੀ ਇਹਨੂੰ ਵੀ।
ਹਾਂ
ਸੂਈ ਵੀ ਮੰਨ ਕੇ ਆਇਓ ਵੀਰੇ ਤੁਸੀਂ, ਵੱਛਾ ਵੱਛੀ ਤੁਸੀਂ ਬਾਈ ਕੋਲੋਂ ਪੁੱਛ ਲਿਓ ਜਦੋਂ ਤੁਸੀਂ ਫੋਨ ਲਾਉਂਗੇ।
ਬਸ
ਵਜਨ ਵਜੂਦ ਬਾਹਲਾ ਚੰਗਾ, ਵੇਲ ਵਜਨ ਹਾਈਟ ਪੂਰੀ ਚੰਗੀ, ਨਿੱਗਰ ਆ, ਸੰਭੀ ਪਲੀ ਹਾਥੀ ਵਰਗੀ, ਕੋਈ ਆਏ ਨਹੀਂ ਬਈ ਲਿੱਸੀ ਲਾਵੀਂ ਆ।
ਆਇਆ ਨਾ ਕਿ ਥੋੜੀ ਤਲਿਆਰੇ
ਰੰਗ ਪ੍ਰਿੰਟ ਪੂਰਾ ਚੰਗਾ, ਥੋੜਾ ਜਿਹਾ ਨਾ ਡਰਦੀ ਆ ਕਿਉਂਕਿ ਉਪਰਾ ਜਿਹਾ ਮਨਾਈ ਜਾਂਦੀ ਆ, ਉੱਥੇ ਖੁੱਲੀ ਖਾਲੀ ਫਿਰਦੀ, ਭੱਜਦਾ ਭੁੱਜਦਾ ਰਹਿੰਦਾ ਤੁਹਾਨੂੰ ਪਤਾ ਵੀਰੇ ਪਸ਼ੂ। ਇੱਥੇ ਆ ਕੇ ਇੱਕ ਤਾਂ ਸੁਣਦੀ ਆ ਕਰਮ ਵਾਲੀ ਤੇ ਇੱਕ ਉਪਰਾ ਕਰੀ ਜਾਂਦੀ, ਉਹ ਠੰਡੀ ਮਿੱਠੀ ਪੂਰੀ ਆ।
ਠੰਡੀ ਦੇ ਬਰਾੜਾ ਯਾਰ ਸੂੰਦੀ ਨੇ ਸਾਰੇ ਵਾਲ ਕੱਢ ਜਾਣੇ ਬੈਠ ਦੇ, ਭਰ ਦੂ ਭਰ ਦੂਗੀ ਬਾਈ।
ਤਾਂ ਭਰ ਜਾਣੀ, ਸੂੰਦੇ ਸੂੰਦੇ ਭਰ ਜਾਣਾ ਹਨਾ ਬਈ ਇਹਨੇ।
ਇਹਦੀ ਫਿਰ ਡਿਮਾਂਡ ਸੂਈ ਵੀ ਦੀ ਸੂਈ ਕਿ ਇਹ ਸੂਈ ਤੋਂ ਦੱਸੂ ਹਨਾ, ਜੇ ਬੱਚੀ ਦੇਗੀ ਤਾਂ ਚਾਰ ਫਾਇਦਾ ਹੋ ਜਾਂਦਾ, ਜੇ ਚਲ।
ਇਹਦੀ ਡਿਮਾਂਡ ਵੀਰੇ ਫੋਨ ਤੇ ਹੀ ਕਰਾਂਗੇ ਯਾਰ। ਹਾਂ, ਚਲੋ ਬੱਚਾ ਬੱਚੀ ਤਾਂ ਹੈ ਨਹੀਂ, ਥੋੜੀ ਡਿਮਾਂਡ ਆ ਬਸ।
ਹੂੰ,
ਬੈਠ ਨਾ ਚੰਗੀ ਰਿਪੋਰਟ ਤੇ ਆਈ ਸੀਗੀ ਬੈਠ ਬਈ, ਆਪਾਂ ਫੋਨ ਤੇ ਹੀ ਕਰਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਫਾਰਮ ਦੇ ਕੰਮ ਦੀ ਵੱਛੀ ਹੈ, ਚੰਗੇ ਦੁੱਧ ਦੇ ਕੰਮ ਦੀ ਹੈ ਬੈਠ। ਹੂੰ
ਧੰਨਵਾਦ।
ਉਹ ਤੇ ਮਾਰ ਤੇਰਾ ਕੈਮਰਾ।
ਇੱਕ ਇੱਕ ਬਾਈ ਕੋਲ ਆ ਫੀਮੇਲ ਆ ਜੀ, ਜਰਮਨ ਸ਼ੈਫਰ, ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਬੱਚਾ ਹੀ ਆ ਬਾਈ ਇਹ?
ਇਹ ਬਈ ਪੰਜ ਮਹੀਨੇ ਦਾ ਬੱਚਾ ਹੀ ਹੈ ਯਾਰ।
ਠੀਕ ਆ, ਛੋਟਾ ਬੱਚਾ ਹੀ ਆ।
ਇਹ ਬੱਚਾ ਹੀ ਪਾਲਿਆ ਸੀ ਯਾਰ।
ਠੀਕ ਆ।
ਥੋੜਾ ਤੈਨੂੰ ਪਤਾ ਆਪਣੇ ਕੋਲ ਕੱਸ ਜ਼ਿਆਦੇ ਆ ਬਾਹਰ ਅੰਦਰ ਲਈ, ਥੋੜਾ ਸਾਂਭ ਸੰਭਾਲ ਦਾ ਜਾਂ ਖਾਣ ਪੀਣ ਨੂੰ ਕੋਈ ਢਿੱਲ ਹੈਗੀ, ਖੁਰਾਕ ਬਥੇਰੀ ਪੈਂਦੀ ਆ, ਥੋੜਾ ਗੇੜਾ ਗੂੜਾ ਨਹੀਂ ਕਢਾਇਆ ਜਾਂਦਾ ਜਿਹੜੀ ਗੱਲ।
ਹੂੰ, ਸਾਂਭ ਸੰਭਾਈ ਨਹੀਂ ਹੁੰਦੀ ਹਨਾ। ਹੂੰ, ਠੀਕ ਆ।
ਹਾਂ, ਡਿਮਾਂਡ ਕਰ ਲਾਂਗੇ ਫੋਨ ਤੇ ਵੀਰੇ, ਬਾਕੀ ਸਾਰਾ ਬਾਇਓ ਡਾਟਾ ਤਾਂ ਮੈਨੂੰ ਮਿਲੂਗਾ, ਜਿਹੜੇ ਭੈਣ ਭਰਾ ਨੇ ਲੈਣੀ ਮੈਨੂੰ ਫੋਨ ਕਰ ਲਵੇ।
ਇਹਦੀ ਡਿਮਾਂਡ? ਹੂੰ, ਠੀਕ ਆ,
ਸਾਰੇ ਦੇ ਪਿਓ ਦਾ ਦੱਸ ਦੂੰ ਰਿਕਾਰਡ ਕਿਹੜੇ ਤੇ ਲੈਣ ਦੀ ਆ, ਇਹ ਸਾਰਾ ਕੁਝ ਪਤਾ ਆਪਾਂ ਨੂੰ।
ਠੀਕ ਆ, ਠੀਕ ਆ।
ਹਾਂ, ਫੋਨ ਤੇ ਕਰ ਲਾਂਗੇ ਗੱਲ।
ਨੰਬਰ ਸਕਰੀਨ ਤੇ ਚੱਲੂਗਾ ਜੀ।
ਹਾਂ।
ਧੰਨਵਾਦ।